ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇਹ ਬੁਣਤੀ ਪਾਵਾਂਗੇ। ਪਾਉਂਦੇ ਆਪਾਂ ਬੁਣਤੀ ਦੀ ਪਹਿਲੀ ਸਿਲਾਈ ਸ਼ੁਰੂ ਕਰਦੇ ਹਾਂ। ਦੋ ਪੁੱਠੇ ਆ। ਇਹ ਆਪਾਂ ਇਸ ਲੋਟ ਐਂ ਕੁੰਡਾ ਘੁਮਾ ਕੇ ਇਹਨਾਂ ਨੂੰ ਆਪਾਂ ਦੋ ਦਾ ਇੱਕ ਬਣਾਉਣਾ, ਦੋ ਦਾ ਇੱਕ ਬਣਾਉਣਾ। ਹਰ ਇੱਕ ਕੁੰਡੇ ਤੇ ਆਪਾਂ ਕੁੰਡਾ ਘੁਮਾ ਕੇ ਦੋ ਦਾ ਇੱਕ ਬਣਾਉਣਾ। ਸਾਰੀ ਸਿਲਾਈ ਇਸ ਤਰ੍ਹਾਂ ਹੀ ਪਾਵਾਂਗੇ, ਦੋ ਦਾ ਇੱਕ ਬਣਾਈ ਜਾਵਾਂਗੇ, ਪਰ ਕੁੰਡੇ ਦਾ ਮੂੰਹ ਐ ਸਿੱਧਾ ਜਿਹਾ ਕਰਕੇ। ਸਿਲਾਈ ਆਪਾਂ ਐ ਮਗਰ ਦੀ ਨਹੀਂ ਪਾਉਣੀ, ਐ ਪਾਉਣੀ ਆ ਕੁੰਡੇ ਦੇ ਵਿਚਾਲ ਦੀ। ਹੁਣ ਆ ਗਈ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ ਵੀ ਥੋੜੀ ਧਿਆਨ ਨਾਲ ਦੇਖਣ ਵਾਲੀ ਆ। ਜਦੋਂ ਆਪਾਂ ਦੋਹਾਂ ਦਾ ਇੱਕ ਬਣਾਇਆ ਸੀ, ਇਹ ਆਪਾਂ ਸਿੱਧੀ ਸਿਲਾਈ ਪਾਉਣੀ ਆ ਪੁੱਠੇ ਪਾਸਿਓਂ। ਇਹ ਕੁੰਡਾ ਚੱਕਣਾ ਆਪਾਂ ਨਾਲ, ਇਹਦੀ ਗਲੀ ਨਹੀਂ ਬਣਦੀ, ਉਹ ਨਾਲ ਚੱਕਣਾ, ਸਿੱਧੀ ਉਹ ਸਿਲਾਈ ਪਾਉਣੀ ਆ ਪੁੱਠੇ ਪਾਸਿਓਂ। ਇਹ ਕੁੰਡਾ ਨਾਲ ਚੱਕਣਾ ਹਰੇਕ ਕੁੰਡੇ ਦੇ। ਆਪਾਂ ਜਿਵੇਂ ਘਟਾਏ ਸੀ ਉਵੇਂ ਇਹ ਪੂਰੇ ਹੋ ਜਾਣਗੇ। ਇੱਥੋਂ ਇਹ ਕੁੰਡਾ ਨਾਲ ਚੱਕਣਾ। ਪੁੱਠੀ ਸਿੱਧੀ ਸਿਲਾਈ ਦੇ ਵਿੱਚ ਬੁਣਤੀ ਬਣ ਜਾਂਦੀ ਆ। ਬੁਣਤੀ ਬਸ ਇਹੀ ਬਣਦੀ ਆ ਪੁੱਠੀ ਸਿੱਧੀ ਸਿਲਾਈ ਦੇ ਵਿੱਚ। ਇਹ ਬੁਣਤੀ ਆ, ਇਹਦੇ ਨਾਲ ਆਪਾਂ ਸਿੱਧੀ ਸਿਲਾਈ ਪਾਵਾਂਗੇ। ਸਿੱਧੀ ਦੇ ਮਗਰ ਪੁੱਠੇ ਪਾਸੇ ਵੀ ਸਾਫ਼ ਹੀ ਸਿਲਾਈ ਪਊ। ਫਿਰ ਆਪਾਂ ਮੂਹਰੇ ਇੱਕ ਵੱਟ ਪਾਵਾਂਗੇ, ਇਹਦੀ ਵੀ ਪੁੱਠੀ ਸਿਲਾਈ ਸਾਫ਼ ਪਊ। ਫਿਰ ਫਿਰ ਆਪਾਂ ਸਿੱਧੀ ਸਿਲਾਈ ਪਾਵਾਂਗੇ। ਸਿੱਧੀ ਸਿਲਾਈ ਪਾ ਕੇ ਫਿਰ ਆਪਾਂ ਇਸ ਤਰ੍ਹਾਂ ਦੀ ਬੁਣਤੀ ਪਾਵਾਂਗੇ। ਬੁਣਤੀ ਪਾ ਕੇ ਹੁਣ ਉੱਪਰ ਆਪਾਂ ਸਿੱਧੀ ਸਿਲਾਈ ਫੇਰ ਪਾਵਾਂਗੇ।